ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਚੜ੍ਹਦੀ ਕਲਾ ਚ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲਬਾਤ ਕਰਦੇ ਹਾਂ ਜੀ ਬਾਸਮਤੀ ਦੇ ਜਿਹੜੇ ਰੇਟ ਮੰਡੀਆਂ 'ਚ ਚੱਲ ਰਹੇ ਨੇ, ਜਿਹੜੇ ਅਦਰ ਸਟੇਟ 'ਚ ਜਿਹੜੀਆਂ ਆ ਰਹੀ ਆ ਬਾਸਮਤੀ, ਉਸ 'ਤੇ ਕੀ ਰੇਟ ਚੱਲੀ ਜਾਂਦੇ ਨੇ ਤੇ ਤੁਹਾਡੇ ਨਾਲ ਆਪਾਂ ਸਾਰੇ ਰੇਟ ਸਾਂਝੇ ਕਰਾਂਗੇ। ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜਰੂਰ ਦੱਬ ਲਿਓ ਤਾਂ ਕਿ ਆਪਣੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ ਜੀ। ਤੇ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਆਪਾਂ ਸਭ ਤੋਂ ਪਹਿਲਾਂ ਬਾਸਮਤੀ 1509 ਕਿਹੜੇ ਕਿਹੜੀਆਂ ਸਟੇਟਾਂ 'ਚ ਕੀ ਕੀ ਰੇਟ ਵਿਕੀ ਆ, ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕਰਾਂਗੇ। ਸ਼ੁਰੂ ਕਰਦੇ ਹਾਂ ਜੀ ਵੀਡੀਓ।
ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਕਰਨਾਲ ਮੰਡੀ ਦੀ। ਕਰਨਾਲ ਮੰਡੀ 'ਚ 1509 ਵਿਕੀ ਹੈ ਜੀ 3000 ਰੁਪਏ ਨੂੰ ਤੇ ਲਾਡਵਾ ਮੰਡੀ 'ਚ ਵਿਕੀ ਹੈ ਜੀ 2505 ਤੋਂ ਲੈ ਕੇ 2940 ਰੁਪਏ। ਅੱਗੇ ਗੱਲ ਕਰਦੇ ਹਾਂ ਜੀ ਤਰਾਵੜੀ ਮੰਡੀ 'ਚ। ਤਰਾਵੜੀ ਮੰਡੀ 'ਚ 1509 ਲੱਗੀ ਹੈ ਜੀ 2700 ਤੋਂ ਲੈ ਕੇ 2900 ਰੁਪਏ। ਜਗਾਧਰੀ ਮੰਡੀ 'ਚ 1509 ਲੱਗੀ ਹੈ ਜੀ 2600 ਤੋਂ ਲੈ ਕੇ 2915 ਰੁਪਏ। ਅੱਗੇ ਜਹਾਂਗੀਰਾਬਾਦ ਮੰਡੀ 'ਚ 1509 ਲੱਗੀ ਹੈ ਜੀ 2700 ਤੋਂ ਲੈ ਕੇ 2950 ਰੁਪਏ। ਬੁਲੰਦਸ਼ਹਿਰ ਮੰਡੀ 'ਚ 1509 ਲੱਗੀ ਹੈ ਜੀ 2600 ਤੋਂ ਲੈ ਕੇ 3051 ਰੁਪਏ। ਭਰਤਪੁਰ 'ਚ ਜਿਹੜੀ ਸਰ੍ਹੋਂ ਵਿਕੀ ਹੈ ਜੀ 6955 ਰੁਪਏ ਵਿਕੀ ਹੈ। ਗੰਗੋਹ ਮੰਡੀ ਦੀ ਗੱਲ ਕਰੀਏ ਤਾਂ 1509 ਲੱਗੀ ਹੈ ਜੀ 2900 ਰੁਪਏ ਤੇ ਇੱਥੇ ਗੰਗੋਹ ਮੰਡੀ ਜਿਹੜੀ ਇੱਕ ਢੇਰੀ ਲੱਗੀ ਹੈ ਜੀ ਟੌਪ ਰੇਟ 2950 ਰੁਪਏ। ਤੇ ਦਿੱਲੀ ਦੀ ਨਰੇਲਾ ਮੰਡੀ ਦੀ ਗੱਲ ਕਰੀਏ ਤਾਂ 1509 ਲੱਗੀ ਹੈ ਜੀ 2550 ਤੋਂ ਲੈ ਕੇ 2915 ਰੁਪਏ ਤੇ 1847 ਲੱਗੀ ਹੈ ਜੀ ਇੱਥੇ 3000 ਰੁਪਏ। ਦਿੱਲੀ ਦੀ ਨਰੇਲਾ ਮੰਡੀ ਦੀ ਗੱਲ ਕਰ ਰਹੇ ਹਾਂ। ਤੇ ਇੱਥੇ ਕਣਕ ਦਾ ਰੇਟ ਰਿਹਾ ਜੀ 2850 ਰੁਪਏ। ਤੇ ਗੜ੍ਹਮੁਕਤੇਸ਼ਵਰ ਮੰਡੀ 'ਚ ਜਿਹੜੀ 1509 ਲੱਗੀ ਹੈ ਜੀ 2500 ਤੋਂ ਲੈ ਕੇ 2900 ਰੁਪਏ। ਇਹ ਸਨ ਕੁਝ ਮੰਡੀਆਂ ਦੇ ਰੇਟ ਜਿਹੜੇ ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕੀਤੇ ਨੇ। ਜਿੰਨੀ ਕੁ ਅਪਡੇਟ ਆਪਣੇ ਕੋਲੇ ਆਈ ਸੀ, ਤੁਹਾਡੇ ਨਾਲ ਸ਼ੇਅਰ ਕੀਤੀ ਹੈ ਤੇ ਤੋਂ ਹੁਣ ਸ਼ੇਅਰ ਕਰਕੇ ਤੁਸੀਂ ਅੱਗੇ ਪਹੁੰਚਾਉਣੀ ਆ। ਵੀਡੀਓ ਤੇ ਬਣੇ ਰਹਿਣ ਲਈ ਧੰਨਵਾਦ ਜੀ। ਕੱਲ੍ਹ ਨੂੰ ਨਵੀਂ ਅਪਡੇਟ ਨਾਲ ਮਿਲਦੇ ਹਾਂ, ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।